ਅੱਜ World Sikh Chamber of Commerce ਦੇ ਵਿੱਚ ਪਰਿਵਾਰ ਦੇ ਵਿੱਚ ਹੋਰ ਵਾਧਾ ਹੋਇਆ ਔਰ ਜਿਹੜਾ ਸਾਡਾ ਮੁੱਖ ਮਕਸਦ ਹੈ, ਮੁੱਖ ਮਿਸ਼ਨ ਹੈ, ਮੁੱਖ ਸਾਡਾ ਵਿਜ਼ਨ ਹੈ, ਉਹ ਪੜ੍ਹਾਈ ਦਾ ਲੰਗਰ, ਕਮਾਈ ਦਾ ਲੰਗਰ ਤੇ ਦਵਾਈ ਦਾ ਲੰਗਰ। ਔਰ ਬੜੇ ਵੱਡੇ ਲੈਵਲ ਤੇ ਸਾਡੀ ਸੰਸਥਾ ਜਿਹੜੀ ਹੈ, ਵਰਲਡ ਲੈਵਲ ਤੇ ਜਿਹੜੇ ਚੈਪਟਰ ਨੇ ਸਾਡੇ, ਉਹ ਸੇਵਾ ਕਰ ਰਹੀ ਹੈ। ਅੱਜ ਸ਼ਹਿਰ ਦੀਆਂ ਸਾਰੀਆਂ ਪ੍ਰਮੁੱਖ ਸ਼ਖਸੀਅਤਾਂ, ਜਿਹਦੇ 'ਚ ਬਾਬਾ ਮਨਦੀਪ ਸਿੰਘ ਜੀ ਸੱਤੋ ਵਾਲੀ ਗਲੀ, ਭਾਈ ਮਣੀ ਸਿੰਘ ਟਕਸਾਲ ਤੋਂ ਔਰ ਹੋਰ ਸਾਰੇ ਸਾਡੇ ਜੱਜ ਸਾਹਿਬਾਨ, ਸਾਰੇ ਵਪਾਰੀ ਸਾਹਿਬਾਨ ਸਾਰੇ ਇਕੱਠੇ ਹੋਏ ਨੇ। ਔਰ ਅੱਜ ਸ਼ਹਿਰ ਦੀ ਨਾਮਵਰ ਸ਼ਖਸੀਅਤ ਜਿਹੜੇ ਸਾਡੇ ਸੰਨੀ ਦਾਰਾ ਜੀ ਨੇ, ਉਹਨਾਂ ਨੂੰ ਇਸ ਸੰਸਥਾ ਦਾ ਜਿਹੜਾ ਅੱਜ ਚੇਅਰਮੈਨ ਜਿਹੜਾ ਉਹ ਸਾਰਿਆਂ ਦੀ ਸਹਿਮਤੀ ਦੇ ਨਾਲ ਇਹਨਾਂ ਨੂੰ ਅੱਜ ਥਾਪਿਆ ਗਿਆ। ਉਹਦੇ ਨਾਲ ਸਾਡੇ ਗਿੰਨੀ ਭਾਟੀਆ ਜੀ ਆਲਰੇਡੀ ਪਹਿਲਾਂ ਹੀ ਸ਼ਹਿਰ ਦੀ ਜਿਹੜੀ ਇਹ ਸੇਵਾ ਜਿਹੜੀ ਇਹ ਨਿਭਾ ਰਹੇ ਨੇ, ਤੋਂ ਮੈਂ ਇਹਨਾਂ ਨੂੰ ਮੁਬਾਰਕਬਾਦ ਦਿੰਦਾ। ਆਪਣੇ ਸਾਡੇ ਜਿਹੜੇ ਗਲੋਬਲ ਚੇਅਰਮੈਨ ਨੇ ਪਰਮੀਤ ਸਿੰਘ ਚੱਢਾ ਜੀ, ਉਹਨਾਂ ਦੀਆਂ ਜਿਹੜੀਆਂ ਪਾਵਰਾਂ ਨੂੰ ਲੈ ਕੇ ਉਹਨਾਂ ਨਾਲ ਗੱਲ ਕਰਕੇ ਤੇ ਇਹਨਾਂ ਨੂੰ ਅੱਜ ਚੇਅਰਮੈਨ ਜਿਹੜਾ ਬਣਾਇਆ ਗਿਆ। ਔਰ ਮੈਂ ਨਾਲ ਉਹਨਾਂ ਦੇ ਮਨਜੀਤ ਸਿੰਘ ਜੀ ਫਿਰੋਜ਼ਪੁਰੀਆ ਜੀ ਨੂੰ, ਉਹਨਾਂ ਨੂੰ ਜਨਰਲ ਸੈਕਟਰੀ ਦੀ ਸੇਵਾ ਦਿੱਤੀ ਗਈ ਹੈ। ਤੋਂ ਮੈਂ ਸਮਝਦਾ ਵੀ ਜਿਹੜਾ ਸਾਡਾ ਮਿਸ਼ਨ ਹੈ, ਅੱਜ ਬਾਬਾ ਜੀ ਨੇ ਵੀ ਅਨਾਉਂਸਮੈਂਟ ਕੀਤੀ ਹੈ ਵੀ ਅਸੀਂ ਜਿਹੜਾ ਦਵਾਈ ਦਾ ਲੰਗਰ ਹੈ, ਉਹ ਅੱਖਾਂ ਦਾ ਦਾਨ ਜਿਹੜਾ, ਅੱਖਾਂ ਦੇ ਆਪਰੇਸ਼ਨ ਜਿਹੜੇ ਨੇ ਉਹ ਕਰਾ ਕੇ ਤੇ ਮਾਨਵਤਾ ਦੀ ਸੇਵਾ ਕਰਾਂਗੇ। ਔਰ ਬਾਕੀ ਜਿਹੜਾ ਸਕਿੱਲ ਡਿਵੈਲਪਮੈਂਟ ਦਾ ਸਾਡਾ ਦੱਸਿਆ, ਉਹ ਮਿਸ਼ਨ ਚੱਲਦਾ ਪਿਆ ਔਰ ਬੱਚਿਆਂ ਨੂੰ ਜਿਹੜੇ ਪੜ੍ਹਾਈ ਦੀ ਜਿਹੜੇ ਆਲਰੇਡੀ ਜਿਹੜੇ ਅਸੀਂ ਬੱਚੇ ਅਡੋਪਟ ਕੀਤੇ ਹੋਏ ਨੇ, ਉਹਨਾਂ ਦੀ ਸੇਵਾ ਕਰ ਰਹੇ ਹਾਂ। ਤੋਂ ਅੱਜ ਸਾਡੇ ਪਰਿਵਾਰ ਦੇ ਵਿੱਚ ਹੋਰ ਵਾਧਾ ਹੋਇਆ, ਸਾਡੇ ਨਾਲ ਸ਼ਖਸੀਅਤਾਂ ਸਾਰੀਆਂ ਜੁੜੀਆਂ ਨੇ। ਤੋਂ ਮੈਨੂੰ ਇਹ ਆਸ ਹੈ ਕਿ ਸਾਰੇ ਰਲ ਕੇ ਅਸੀਂ ਵੱਡੀ ਗਿਣਤੀ ਦੇ ਵਿੱਚ ਸੇਵਾ ਜਿਹੜੀ ਕਰਾਂਗੇ। ਔਰ ਸਤਿਗੁਰੂ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਗ ਚਾਨਣ ਹੋਆ, ਗੁਰੂ ਮਹਾਰਾਜ ਦਾ ਜਿਹੜਾ ਪ੍ਰਕਾਸ਼ ਗੁਰਪੁਰਬ 5 ਤਰੀਕ ਨੂੰ ਆ ਰਿਹਾ ਔਰ ਸਾਡੀ ਸੰਸਥਾ ਪਹਿਲਾਂ ਹੀ ਆਲਰੇਡੀ ਜਿਹੜੀ ਹੈ ਉਹ ਪ੍ਰਭਾਤ ਫੇਰੀ ਦੀ ਸੇਵਾ ਜਿਹੜੀ ਹੈ ਸਾਡੇ ਜ਼ਿੰਮੇ ਲੱਗੀ ਹੋਈ ਹੈ। ਤੋਂ ਵੱਡੀ ਪ੍ਰਭਾਤ ਫੇਰੀ, ਵਿਸ਼ਾਲ ਪ੍ਰਭਾਤ ਫੇਰੀ ਜਿਹੜੀ 5 ਤਰੀਕ ਨੂੰ ਭਾਈ ਵੀਰ ਸਿੰਘ ਹਾਲ ਤੋਂ ਚੱਲ ਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜਾਏਗੀ, ਜਿਸ 'ਚ ਬਾਬਾ ਜੀ ਨਾਲ ਪੰਜਾਂ ਪਿਆਰਿਆਂ ਦੀ ਅਗਵਾਈ ਦੇ ਵਿੱਚ ਨਾਮਵਰ ਸ਼ਖਸੀਅਤਾਂ ਜਿਹੜੀਆਂ ਨੇ ਉਹ ਸ਼ਹਿਰ ਦੀਆਂ ਸ਼ਾਮਲ ਹੋ ਕੇ ਗੁਰੂ ਜਸ ਗਾਉਂਦੀਆਂ ਹੋਈਆਂ ਹਰਿਮੰਦਰ ਸਾਹਿਬ ਪਹੁੰਚਣਗੀਆਂ, ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਨਿੱਘਾ ਸਵਾਗਤ ਜਿਹੜਾ ਪ੍ਰਭਾਤ ਫੇਰੀ ਦਾ ਕੀਤਾ ਜਾਏਗਾ। ਤੋਂ ਸੰਗਤਾਂ ਦੀ ਸੇਵਾ 'ਚ ਬੇਨਤੀ ਹੈ, ਅਪੀਲ ਹੈ ਮੇਰੀ ਕਿ ਗੁਰੂ ਮਹਾਰਾਜ ਦੇ ਪ੍ਰਕਾਸ਼ ਗੁਰਪੁਰਬ ਦੇ ਵਿੱਚ ਪ੍ਰਭਾਤ ਫੇਰੀ ਸ਼ਾਮਲ ਹੋ ਕੇ ਗੁਰੂ ਘਰ ਦੀਆਂ ਖੁਸ਼ੀਆਂ ਜਿਹੜੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ।
ਧਾਰਮਿਕ ਮੰਚ ਵੱਲੋਂ ਲਗਾਤਾਰ ਹੀ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਜਾ ਕੇ ਸੇਵਾ ਕੀਤੀ ਗਈ ਹੈ, ਇੱਕ ਮੈਡੀਕਲ ਕੈਂਪ ਵੀ ਤੁਹਾਡੇ ਵੱਲੋਂ ਜਿਹੜਾ ਲਗਾਇਆ ਜਾ ਰਿਹਾ ਹੈ।
ਹਾਂ, ਇੱਕ ਜਿਹੜਾ ਉਸ ਦਿਨ 5 ਤਰੀਕ ਵਾਲੇ ਦਿਨ ਹੀ ਸਾਡਾ ਅਲਿਸਟਾ ਹੋਟਲ ਹੈ, ਜਿਹੜੇ ਸਾਡੇ ਮੈਂਬਰ ਨੇ ਜਲਿਆਂ ਵਾਲੇ ਬਾਗ ਦੇ ਸਾਹਮਣੇ ਅਲਿਸਟਾ ਹੋਟਲ, 4 ਤੋਂ 6 ਵਜੇ ਤੱਕ ਮੈਡੀਕਲ ਕੈਂਪ ਜਿਹੜਾ ਹੋਏਗਾ, ਜਿਸ 'ਚ ਸਾਡੇ ਕੋਲ ਨਾਮਵਰ ਡਾਕਟਰ ਅਮਰਜੀਤ ਸਿੰਘ ਜੀ ਸਚਦੇਵਾ ਦੀ ਅਗਵਾਈ ਦੇ ਵਿੱਚ ਜਿਹੜੇ ਨੇ ਨਰਸਿੰਗ ਵਗੈਰਾ ਸਾਰੇ ਇਕੱਠੇ ਹੋ ਕੇ ਜਿਹੜੇ ਉੱਥੇ ਸੇਵਾ ਜਿਹੜੀ ਉਹ ਕਰਾਂਗੇ।
ਮੁੱਖ ਮੋਟਿਵ ਕੀ ਹੈ ਆਪਣਾ? ਕਿਉਂਕਿ ਵਰਲਡ ਸਿੱਖ ਚੈਂਬਰ ਵੀ ਤੁਸੀਂ ਦੇਖਦੇ ਹੋ ਔਰ ਧਾਰਮਿਕ ਮੰਚ ਵੀ ਹੈ ਔਰ ਮੈਂ ਵੇਖ ਰਿਹਾ ਕਿ ਸਾਰੀਆਂ ਹੀ ਸ਼ਖਸੀਅਤਾਂ ਤੁਹਾਡੇ ਕੋਲ ਪਹੁੰਚੀਆਂ ਹੋਈਆਂ।
ਸਾਡਾ ਜਿਹੜਾ ਇਹ ਜਿਹੜੇ ਵਪਾਰੀ, ਸਿੱਖ ਵਪਾਰੀ ਨੇ, ਇਹ ਉਹਨਾਂ ਦੀ ਸੰਸਥਾ ਹੈ। ਅਸੀਂ ਚਾਹੁੰਦੇ ਹਾਂ ਜਿਹੜਾ ਵਪਾਰੀ ਇੱਕ ਦੂਜੇ ਦੇ ਨਾਲ ਅਸੀਂ ਰਲ ਕੇ ਜਿਹੜਾ ਜਿਹੜੇ ਪੜ੍ਹਾਈ ਦਾ ਲੰਗਰ ਹੈ, ਕਮਾਈ ਦਾ ਤੇ ਦਵਾਈ ਦਾ ਲੰਗਰ, ਕਮਾਈ ਦਾ ਲੰਗਰ ਇਸ ਤਰ੍ਹਾਂ ਵੀ ਜਿਹੜਾ ਵੱਡਾ ਬੰਦਾ ਵਪਾਰੀ ਹੈ, ਉਹ ਛੋਟੇ ਵਪਾਰੀ ਨੂੰ ਬਾਂਹ ਫੜ ਕੇ ਆਪਣੇ ਨਾਲ ਬਰਾਬਰ ਦਾ ਕਰੇ। ਤੇ ਸਕਿੱਲ ਡਿਵੈਲਪਮੈਂਟ ਦੇ ਤੁਸੀਂ ਪਹਿਲੇ ਆਪਣਾ ਸੁਣ ਹੀ ਲਿਆ ਵੀ ਕੋਰਸ ਜਿਹੜੇ ਨੇ ਸ਼ੁਰੂ ਕੀਤੇ ਜਾ ਰਹੇ ਨੇ। ਤੇ ਦਵਾਈ ਦਾ ਲੰਗਰ ਬਾਬਾ ਜੀ ਨੇ ਅੱਜ ਅਨਾਉਂਸਮੈਂਟ ਕੀਤੀ ਹੈ ਵੀ ਜਿਹੜਾ ਅੱਖਾਂ ਦਾ ਦਾਨ ਤੇ ਅੱਖਾਂ ਜਿਹੜੀਆਂ ਨੇ ਆਪਰੇਸ਼ਨ ਜਿਹੜੇ ਨੇ, ਉਹ ਸਾਡੇ ਹਰ ਮਹੀਨੇ ਜਿਹੜੇ ਕਰਿਆ ਕਰਾਂਗੇ। ਤੇ ਬਾਕੀ ਵਧਾਈ।
ਠੀਕ ਹੈ। ਆਪਣਾ ਨਾਮ ਦੱਸ ਕੇ ਅੱਜ ਬੜੀ ਵੱਡੀ ਜ਼ਿੰਮੇਵਾਰੀ ਮਿਲੀ ਹੈ, ਸੇਵਾ ਮਿਲੀ ਤੁਹਾਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੰਨੀ ਦਾਰਾ, ਤੁਹਾਡੇ ਸਾਰਿਆਂ ਦਾ ਛੋਟਾ ਵੀਰ। ਮੇਰੇ ਸਾਰੇ ਵੱਡੇ ਬਹੁਤ ਸਤਿਕਾਰਯੋਗ ਮੇਰੇ ਮਰਵਾਹ ਸਾਹਿਬ, ਸਾਡੇ ਲਖਵਿੰਦਰ ਭਾਈ ਜੱਜ ਸਾਹਿਬ, ਪਰਮੀਤ ਚੱਢਾ ਜੀ, ਸਾਡੇ ਸਾਰੇ ਵੱਡੇ, ਸਾਡੇ ਗਿੰਨੀ ਭਾਟੀਆ ਜੀ, ਮੇਰਾ ਵੱਡਾ ਭਰਾ, ਮਹਾਂਪੁਰਖ ਸਾਡੇ ਸੰਤ ਸੱਤੋ ਵਾਲੀ ਗਲੀ ਵਾਲੇ, ਜੋ ਕਿ ਇਹਨਾਂ ਨਾਲ ਸਾਡੇ ਬਜ਼ੁਰਗਾਂ ਦਾ ਬਹੁਤ ਪਿਆਰ ਸੀ, ਵੱਡੇ ਸੰਤਾਂ ਨਾਲ, ਸੰਤ ਮੱਖਣ ਸਿੰਘ ਹੋਣਾਂ ਨਾਲ। ਇਹ ਬੜੀ ਗੁਰੂ ਦੀ ਕਿਰਪਾ ਨਾਲ ਆਈ। ਸਾਡਾ ਛੋਟਾ ਵੀਰ, ਸਾਡੇ ਸੈਕਟਰੀ ਸਾਹਿਬ ਆਪਣਾ, ਪਹਿਲੇ ਮੈਂ ਸਾਰਿਆਂ ਦਾ ਧੰਨਵਾਦ ਕਰਾਂਗਾ ਜਿਨ੍ਹਾਂ ਨੇ ਸਾਨੂੰ ਇੱਕ ਚੇਅਰਮੈਨ ਲਾਇਆ ਅੱਜ। ਅਸੀਂ ਆਪਣੇ ਵੱਲੋਂ ਕੋਸ਼ਿਸ਼ ਕਰਾਂਗੇ ਕਿ ਸਾਰਿਆਂ ਦਾ ਕਿ ਜੋ ਸਾਡੇ ਲਈ ਕੰਮ ਹੈ ਜੀ, ਸਾਰੇ ਅੱਗੇ ਹੋ ਕੇ, ਮੈਂ, ਮੇਰੇ ਵੱਡੇ ਵੀਰ ਗਿੰਨੀ ਭਾਟੀਆ ਜੀ, ਮੇਰਾ ਛੋਟਾ ਵੀਰ, ਤੇ ਅਸੀਂ ਇਕੱਠੇ ਹੋ ਕੇ ਸਾਰਾ ਆਪਣਾ ਕਰਾਂਗੇ ਕਿ ਜਿਹਦੇ ਨਾਲ ਕਿ ਸਾਨੂੰ ਕਿ ਵੱਧ ਤੋਂ ਵੱਧ ਇਹ ਜਿਹੜਾ ਆਪਾਂ ਵਰਲਡ ਸਿੱਖ ਚੈਂਬਰ ਦਾ ਜਿਹੜਾ ਬਣਾਇਆ ਗਿਆ, ਇਹਦੇ 'ਚ ਸਾਰੇ ਸਾਡੇ ਭਰਾ ਜੁੜਨਗੇ ਕਿ ਉਹਦੇ ਨਾਲ ਕੋਈ ਕਿਸੇ ਨੂੰ ਮੁਸ਼ਕਿਲ ਹੈ, ਅਸੀਂ ਉਹ ਮੁਸ਼ਕਿਲਾਂ ਦੂਰ ਕਰਾਂਗੇ। ਜਿਹੜਾ ਤੁਸੀਂ ਤੁਹਾਨੂੰ ਦੱਸ ਦਿੱਤਾ, ਤਿੰਨ ਤਰ੍ਹਾਂ ਦੇ ਅਸੀਂ ਲਾਏ ਨੇ, ਉਹਦੇ 'ਚ ਜਿਹੜੀ ਜਿਹੜੀ ਕਿਸੇ ਨੂੰ ਕੋਈ ਮੁਸ਼ਕਿਲ ਆਏਗੀ, ਸਾਰੀ ਉਹ ਪੂਰੀ ਕਰਕੇ ਜਾਵਾਂਗੇ।
ਬਿਲਕੁਲ ਜੀ, ਸਿੱਖੀ ਦਾ ਫਲਸਫਾ ਵੰਡ ਕਿਰਤ ਕਰੋ, ਵੰਡ ਛਕੋ, ਨਾਮ।
ਸਾਰਿਆਂ ਆਪਣੇ ਵੱਲੋਂ ਸਾਨੂੰ ਪੂਰੀ ਕੋਸ਼ਿਸ਼ ਆਏਗੀ ਅਸੀਂ ਕਿ ਕੋਈ ਵੀ ਕੋਈ ਕਮੀ ਨਹੀਂ ਰਹਿਣ ਦੇਣੀ। ਸਾਰੇ ਜੋ ਜੋ ਕੋਈ ਲੋੜ ਹੈ, ਅਸੀਂ ਸਾਰਾ ਨਾਲ ਉਸ ਦਿਨ ਸਾਡੇ ਗੁਰੂ ਨਾਨਕ ਦੇਵ ਜੀ ਪ੍ਰਭਾਤ ਫੇਰੀ ਵੀ ਹੈ, ਉਹਦੇ 'ਚ ਵੀ ਪੂਰਾ ਅਸੀਂ ਸਾਰੇ ਪਰਿਵਾਰਾਂ ਨੂੰ ਕਵਾਂਗੇ, ਪੂਰੇ ਪਰਿਵਾਰ ਲੈ ਕੇ ਸਾਰੇ ਇਕੱਠੇ ਹੋਣ।
ਬਾਬਾ ਜੀ ਦੀ ਕਰ
ਤੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸੰਸਥਾ ਨੇ ਜਿਹੜਾ ਮਾਣ ਬਖਸ਼ਿਆ ਹੈ ਅੱਜ, ਮੈਂ ਸਾਰੀ ਸੰਸਥਾ ਦਾ ਦਿਲ ਦੀਆਂ ਗਹਿਰਾਈਆਂ 'ਚ ਧੰਨਵਾਦ ਕਰਦਾ ਹਾਂ। ਆਪ ਜੀ ਨਾਲ ਵਾਅਦਾ ਕਰਦਾ ਕਿ ਆਪ ਜੀ ਜਿਹੜੀਆਂ ਵੀ ਸੇਵਾਵਾਂ ਬਖਸ਼ੋਗੇ, ਉਸ ਦੇ ਵਿੱਚ ਮੈਂ ਖਰਾ ਉਤਰਾਂਗਾ। ਪਿਛਲੇ 20 ਸਾਲਾਂ ਤੋਂ ਦਾਸ ਫਿਰੋਜ਼ਪੁਰੀਆ ਦਸਤਾਰ ਅਕੈਡਮੀ ਚਲਾ ਰਿਹਾ, ਜਿਹਦੇ ਵਿੱਚ ਬੱਚਿਆਂ ਨੂੰ ਦਸਤਾਰ ਦੀ ਸਿਖਲਾਈ ਦਿੱਤੀ ਜਾ ਰਹੀ ਹੈ। ਮੈਂ ਤਾਂ ਚਾਹਾਂਗਾ ਕਿ ਮੈਨੂੰ ਦਸਤਾਰ ਦੀ ਸੇਵਾ ਹੀ ਬਖਸ਼ੀ ਜਾਵੇ, ਥਾਂ ਥਾਂ ਤੇ ਕੈਂਪ ਲਗਾਏ ਜਾਣ ਇਸ ਆਰਗੇਨਾਈਜੇਸ਼ਨ ਵੱਲੋਂ, ਤੇ ਮੇਰੇ ਲਈ ਇਹੀ ਬੜਾ ਵਡਭਾਗਾ ਟਾਈਮ ਹੋਵੇਗਾ ਕਿ ਮੈਨੂੰ ਇਹ ਜਿਹੜੀ ਸੇਵਾ ਨਾਲ ਉਹ ਵੀ ਸੁਸਾਇਟੀ ਦੇ ਵੱਲੋਂ ਬਖਸ਼ੀ ਜਾਵੇ, ਨਾਲ ਦਸਤਾਰਾਂ ਦੇ ਕੈਂਪ ਲਗਾਏ ਜਾਣ। ਜਿਵੇਂ ਕਿ ਮੈਂ ਦੇਸ਼ਾਂ ਵਿਦੇਸ਼ਾਂ ਵਿੱਚ ਜਾ ਕੇ ਦਸਤਾਰਾਂ ਦੇ ਕੈਂਪ ਪਿਛਲੇ 20 ਸਾਲਾਂ ਤੋਂ ਲਗਾ ਰਿਹਾ ਹਾਂ ਤੇ ਨਾਲ ਹੀ ਫਿਰੋਜ਼ਪੁਰੀਆ ਵੈਲਫੇਅਰ ਸੁਸਾਇਟੀ ਦੀਆਂ ਸੇਵਾਵਾਂ ਜਿਹੜੀਆਂ ਆ ਉਹ ਕਰ ਰਿਹਾ ਜੀ। ਬਹੁਤ ਬਹੁਤ ਸ਼ੁਕਰੀਆ ਜੀ।
ਵਾਹਿਗੁਰੂ ਜੀ ਕੀ ਫਤਿਹ।
ਜੀ ਬਾਬਾ ਜੀ।
ਅੱਜ ਮਰਵਾਹਾ ਜੀ ਨੇ ਪਹਿਲਾਂ ਦੱਸਿਆ ਹੀ ਆਪ ਜੀ ਨੂੰ, World Sikh Chamber of Commerce ਦੇ ਚੇਅਰਮੈਨ ਬਣੇ ਨੇ ਸੰਨੀ ਜੀ, ਤੇ ਬਹੁਤ ਬਹੁਤ ਵਧਾਈਆਂ ਇਹਨਾਂ ਨੂੰ। ਅਗਲਾ ਪ੍ਰੋਗਰਾਮ ਜਿਹੜਾ ਹੈ, 5 ਤਰੀਕ ਵਾਲੇ ਦਿਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਉਹਨਾਂ ਦੇ ਜਨਮ ਦਿਹਾੜੇ ਤੇ ਇੱਕ ਪ੍ਰਭਾਤ ਫੇਰੀ ਕੱਢੀ ਜਾਂਦੀ ਹੈ। ਤੋ ਸਾਰੀ ਸਿੱਖ ਸੰਗਤ ਨੂੰ ਬੇਨਤੀ ਹੈ ਕਿ ਸਵੇਰ 7 ਵਜੇ ਪ੍ਰਭਾਤ ਫੇਰੀ ਸ਼ੁਰੂ ਹੋਏਗੀ ਤੇ ਸ੍ਰੀ ਦਰਬਾਰ ਸਾਹਿਬ ਵਿਖੇ ਪਹੁੰਚੇਗੀ। ਪਰਿਵਾਰਾਂ ਸਮੇਤ ਪ੍ਰਭਾਤ ਫੇਰੀ ਵਿੱਚ ਸ਼ਾਮਲ ਹੋਣ ਦੀ ਕਿਰਪਾਲਤਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਲਖਵਿੰਦਰਪਾਲ ਸਿੰਘ ਗਿੱਲ, ਜੱਜ ਡਿਸਟ੍ਰਿਕਟ ਕੰਜ਼ਿਊਮਰ ਕੋਰਟ ਅੰਮ੍ਰਿਤਸਰ। ਅੱਜ ਜੋ ਇਹ ਸੇਵਾ ਸਰਦਾਰ ਰਜਿੰਦਰ ਸਿੰਘ ਮਰਵਾਹਾ ਜੀ ਨੇ ਸਾਡੇ ਭਰਾ ਸੰਨੀ ਦਾਰਾ ਜੀ ਨੂੰ ਬਖਸ਼ੀ ਹੈ ਵਰਲਡ ਸਿੱਖ ਦੀ, ਇਹ ਬੜੀ ਵੱਡੀ ਸੇਵਾ ਨਾਲ ਫਿਰੋਜ਼ਪੁਰੀ ਸਾਹਿਬ ਨੂੰ ਜਨਰਲ ਸੈਕਟਰੀ ਦੀ ਦਿੱਤੀ ਹੈ। ਮੈਂ ਬੜਾ ਤਹਿ ਦਿਲੋਂ ਧੰਨਵਾਦੀ ਹਾਂ ਕਿ ਸਰਦਾਰ ਰਜਿੰਦਰ ਸਿੰਘ ਮਰਵਾਹਾ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦੇ ਹਨ ਅਤੇ ਸਾਰੇ ਸ਼ਹਿਰ ਨੂੰ ਬੜਾ ਵੱਡਾ ਉਪਰਾਲਾ ਜਿਹੜਾ ਪ੍ਰਭਾਤ ਫੇਰੀ ਦਾ ਪਿਛਲੇ 25 ਸਾਲ ਤੋਂ ਕਰ ਰਹੇ ਹਨ। ਸਾਨੂੰ ਵੀ ਇਹਨਾਂ ਨੇ ਆਪਣੇ ਨਾਲ ਜੋੜਿਆ ਹੈ। ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਆਸਟ੍ਰੇਲੀਆ ਬਾਰੇ ਵੀ ਦੱਸ ਦਿਓ।
ਆਸਟ੍ਰੇਲੀਆ 'ਚ ਵੀ ਸਰਦਾਰ ਰਜਿੰਦਰ ਸਿੰਘ ਮਰਵਾਹਾ ਦਾ ਬੜਾ ਮਾਣ ਹੈ। ਉੱਥੇ ਵੀ ਇਹਨਾਂ ਨੇ ਸਾਨੂੰ ਬਹੁਤ ਹੀ ਯਾਤਰਾ ਖੂਬ ਕਰਵਾਈ ਹੈ। ਬੜੇ ਬੜੇ ਚੰਗੇ ਦੋਸਤ ਨੇ ਇਹਨਾਂ ਦੇ। ਉੱਥੇ ਇਹਨਾਂ ਨੇ ਬੜਾ ਹੀ ਸਾਨੂੰ ਮਾਣ ਤੇ ਸੈਰ ਸਪਾਟਾ ਸਾਰਾ ਕਰਾਇਆ ਹੈ। ਮੈਂ ਧੰਨਵਾਦੀ ਹਾਂ ਸਰਦਾਰ ਰਜਿੰਦਰ ਸਿੰਘ ਮਰਵਾਹਾ ਜੀ ਦਾ। ਇਹਨਾਂ ਦੇ ਬੱਚੇ ਉੱਥੇ ਬਹੁਤ ਵਧੀਆ ਵੈਲ ਸੈਟਲ ਨੇ ਅਤੇ ਉਹ ਵੀ ਰਜਿੰਦਰ ਸਿੰਘ ਮਰਵਾਹਾ ਵਾਂਗ ਬੜੇ ਪਿਆਰ ਵਾਲੇ ਹਨ। ਉਹ ਵੀ ਆਏ ਗਏ ਨੂੰ ਵੇਖ ਕੇ ਬੜੀ ਖੁਸ਼ੀ, ਬੜਾ ਮਾਣ ਮਹਿਸੂਸ ਕਰਦੇ ਹਨ।